ਦੋ ਸਕੀਆਂ ਭੈਣਾਂ ਨੇ ਇਸ ਕਰਕੇ ਜਾਨ ਦੇ ਦਿੱਤੀ ਹੈ ਕਿਉਂਕਿ ਉਹਨਾਂ ਦਾ ਜਿਹੜਾ ਪਾਲਤੂ ਕੁੱਤਾ ਹੈ ਉਹ ਬਿਮਾਰ ਸੀ। ਜੀ ਹਾਂ, ਇਹ ਖਬਰ ਸੁਣ ਕੇ ਸ਼ਾਇਦ ਜਿਵੇਂ ਤੁਸੀਂ ਹੈਰਾਨ ਹੋਵੋਗੇ, ਅਸੀਂ ਜਦੋਂ ਇਹ ਖਬਰ ਪੜ੍ਹੀ, ਜਦੋਂ ਸਾਡੇ ਤੱਕ ਆਈ, ਅਸੀਂ ਵੀ ਇਸੇ ਤਰੀਕੇ ਦੇ ਨਾਲ ਹੈਰਾਨ ਹੋਏ ਹਾਂ। ਸਮਾਂ ਅਜਿਹਾ ਹੈ ਕਿ ਇੱਕ ਇਨਸਾਨ ਦੂਸਰੇ ਇਨਸਾਨ ਦੇ ਮੂਹਰੇ ਤੜਪ ਰਿਹਾ ਹੋਵੇ ਤੇ ਉਹਨਾਂ ਨੂੰ ਫਰਕ ਨਹੀਂ ਪੈਂਦਾ, ਤੇ ਇੱਧਰ ਦੋ ਸਕੀਆਂ ਭੈਣਾਂ ਜਿਨ੍ਹਾਂ ਨੇ ਆਪਣੇ ਪਾਲਤੂ ਕੁੱਤੇ ਦੇ ਕਰਕੇ ਆਪਣੀ ਜਾਨ ਦਿੱਤੀ ਹੈ। ਦਰਅਸਲ ਖਬਰ ਜਿਹੜੀ ਹੈ ਉਹ ਲਖਨਊ ਦੇ ਲ- ਉੱਤਰ ਪ੍ਰਦੇਸ਼ ਦੇ ਲਖਨਊ ਤੋਂ ਸਾਹਮਣੇ ਆਈ ਹੈ, ਜਿੱਥੇ ਅ, ਦੋ ਭੈਣਾਂ ਨੇ ਇੱਕ ਜਰਮਨ ਡੌਗ ਜਿਹੜਾ ਹੈ ਉਹ ਪਾਲਿਆ ਹੋਇਆ ਸੀ ਅਤੇ ਉਸ ਦੇ ਨਾਲ ਪੂਰਾ ਲਾਡ ਲਡਾਉਂਦੀਆਂ ਸੀ। ਉਸ ਨੂੰ ਆਪਣੇ ਬੱਚੇ ਅ, ਦੇ ਤਰ੍ਹਾਂ ਅ, ਇੱਕ ਤਰੀਕੇ ਦੇ ਨਾਲ ਬੱਚੇ ਦੀ ਤਰ੍ਹਾਂ ਉਹਨਾਂ ਨੇ ਪਾਲਿਆ ਹੋਇਆ ਸੀ, ਤੇ ਉਸ ਦੇ ਵਿਚਕਾਰ ਉਹ ਕੁੱਤਾ ਜਿਹੜਾ ਹੈ ਉਹ ਬਿਮਾਰ ਹੋ ਜਾਂਦਾ ਹੈ ਅਤੇ ਉਹ ਲਗਾਤਾਰ ਉਸ ਦਾ ਇਲਾਜ ਕਰਾਉਂਦੀਆਂ ਨੇ, ਪਰ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਇਹ ਠੀਕ ਨਹੀਂ ਹੋਵੇਗਾ। ਘਰੋਂ ਵੀ ਉਹ ਗਰੀਬ ਸੀਗੀਆਂ, ਆਰਥਿਕ ਪੱਖੋਂ ਕਮਜ਼ੋਰ ਸੀਗੀਆਂ, ਤਾਂ ਉਹਨਾਂ ਨੂੰ ਲੱਗਾ ਕਿ ਉਹ ਇਲਾਜ ਨਹੀਂ ਕਰਵਾ ਸਕਦੀਆਂ, ਜਿਸ ਦੇ ਕਰਕੇ ਉਹਨਾਂ ਨੂੰ ਲੱਗਾ ਕਿ ਇਸ ਤੋਂ ਪਹਿਲਾਂ ਸਾਡਾ ਕੁੱਤਾ ਸਾਡੇ ਕੋਲੋਂ ਦੂਰ ਹੋ ਜਾਵੇ, ਅਸੀਂ ਆਪ ਦੂਰ ਹੋ ਜਾਂਦੇ ਹਾਂ। ਉਹਨਾਂ ਨੇ ਫਰਨੈਲ ਪੀ ਕੇ ਜਾਨ ਦੇ ਦਿੱਤੀ ਹੈ। ਸੋਚੋ, ਦੋ ਭੈਣਾਂ ਨੇ ਫਰਨੈਲ ਪੀ ਕੇ ਜਾਨ ਦੇ ਦਿੱਤੀ ਹੈ ਤਾਂ ਕਿ ਉਹਨਾਂ ਦਾ ਕੁੱਤਾ ਬਚ ਜਾਵੇ, ਤੇ ਹੁਣ ਕੁੱਤਾ ਸਹੀ ਸਲਾਮਤ ਹੈ, ਘਰ ਦੇ ਵਿੱਚ ਹੈ, ਪਰ ਦੋਵੇਂ ਭੈਣਾਂ ਨੇ ਆਪਣੀ ਜਾਨ ਜਿਹੜੀ ਆ ਉਹ ਦੇ ਦਿੱਤੀ ਹੈ। ਕਿੱਥੇ ਦੀ ਸਮਝਦਾਰੀ ਹੈ? ਇਹਨਾਂ ਦੋਵਾਂ ਭੈਣਾਂ ਬਾਰੇ ਤੁਸੀਂ ਕੀ ਰਾਏ ਰੱਖਦੇ ਹੋ, ਜਰੂਰ ਦੱਸਣਾ।